ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਖੇਤ 'ਚ ਪਹੁੰਚੇ ਹੋਏ ਆ। ਮੌਸਮ ਭਾਈ ਬਹੁਤ ਕਹਿ ਲਓ ਵੀ ਹੁਣ ਤਾਂ ਰੰਗੀਨ ਹੀ ਲੱਗਦਾ, ਪਹਿਲਾਂ ਲੱਗਦਾ ਤਾਂ ਮਾੜਾ ਜਦ ਹਜੇ ਤੂੜੀ ਤਾੜੀ ਪਈ ਤੀ ਨਾ ਬਣਾਉਣੇ ਨੂੰ, ਕੰਮ ਕੁੰਮ ਰਹਿੰਦਾ ਤਾਂ ਜਦ ਰੰਗੀਨ ਨਹੀਂ ਤਾਂ ਲੱਗਦਾ, ਜਦ ਤਾਂ ਐ ਲੱਗਦਾ ਤਾਂ ਵੀ ਯਾਰ ਰੱਬਾ ਕਿੱਥੇ ਤੇ ਆ ਗਿਆ ਅੱਜ ਫੇਰ ਬੱਦਲ ਲੈ ਕੇ, ਹਨਾ। ਤੇ ਹੁਣ ਭਾਈ ਰੰਗੀਨ ਲੱਗਦਾ ਇਹ ਕੰਮਕਾਰ ਸਾਰਿਆਂ ਦੇ ਤਕਰੀਬਨ। ਆਏ ਨਹੀਂ ਹੈਗਾ ਵੀ ਆਪਣਾ ਕੰਮ ਨਿਬੜ ਗਿਆ, ਮੈਂ ਤਾਂ ਕਹਿੰਦਾ ਤਕਰੀਬਨ ਸਾਰੇ ਏਰੀਏ ਦਾ ਹੀ ਕੰਮਕਾਰ ਨਿਬੜ ਗਿਆ ਜੀ, ਹੁਣ ਤਾਂ ਰੰਗੀਨ ਲੱਗਦਾ ਭਾਈ। ਆਪਾਂ ਐ ਨਹੀਂ ਹੈਗੇ, ਉਹਨਾਂ ਬੰਦਿਆਂ ਚੋਂ ਨਹੀਂ ਹੈਗੇ ਵੀ ਆਪਣਾ ਆਪ ਵਿਹਲੇ ਹੋ ਗਏ ਵੀ ਦੁਨੀਆ ਦਾ ਕਾ ਦੁਨੀਆ ਦੀ ਕਿਆ ਸੁੱਖ ਮੰਗਣੀ ਆ, ਵੀ ਛੱਡ ਪਰਾਂ, ਵੀ ਆਪਣਾ ਲੋਟ ਦੇਖੋ, ਹਨਾ। ਆਪਣਾ ਉਹ ਕੰਮ ਨਹੀਂ ਹੈਗਾ। ਹੁਣ ਮਾਲਕ ਦੀ ਕਿਰਪਾ ਨਾਲ ਸਾਰਿਆਂ ਦੇ ਤਕਰੀਬਨ ਜਿਨ੍ਹਾਂ ਨੇ ਤੂੜੀਆਂ ਚੱਕਣੀਆਂ ਦੀਆਂ ਉਹਨਾਂ ਦੀਆਂ ਚੱਕ ਹੋ ਗਈਆਂ, ਤੇ ਜਿਨ੍ਹਾਂ ਦੀਆਂ ਭਾਈ ਬਣਨੀਆਂ ਬਣਨੇ ਨੂੰ ਰਹਿੰਦੀਆਂ ਦੀਆਂ ਉਹਨਾਂ ਦੀਆਂ ਬਣ ਲੀਆਂ। ਸਾਰਾ ਮਤਲਬ ਕੰਮ ਕਾਰ ਐਨ ਪੂਰਾ ਨਿਬੜ ਗਿਆ ਸਾਰਿਆਂ ਦਾ, ਹਨਾ। ਸਾਰੇ ਜ਼ਿਮੀਂਦਾਰ ਵਿਹਲੇ ਹੋ ਗਏ। ਹੁਣ ਤਾਂ ਫਾਇਦਾ ਬਹੁਤ ਆ ਜੀ। ਹੁਣ ਤਾਂ ਜੇ ਮੀਂਹ ਪੈ ਜਾਵੇ ਨਾ, ਇੱਕ ਤਾਂ ਆਪਣੇ ਜਿੰਨੇ ਵੀ ਖੇਤ ਪਏ ਆ ਉਹ ਸਾਰੇ ਸਾਰਿਆਂ ਦੀ ਬਹਾਈ ਹੋ ਜਾਊਗੀ ਵਧੀਆ ਜੀ, ਹਨਾ। ਤੇ ਨੰਬਰ ਦੋ, ਜਿੱਦਾਂ ਹੁਣ ਆਪਣੀ ਆਹ ਮੱਕੀ ਆ ਜੀ, ਇਹ ਪਾਣੀ ਮੰਗਦੀ ਆ। ਅਸੀਂ ਬੱਦਲਵਾਈ ਕਰਕੇ ਹੀ ਰੁਕੇ ਵੇ ਆ, ਕਿਉਂਕਿ ਉਰੇ ਆਪਣਾ ਜਿੱਥੇ ਮੱਕੀ ਆਪਾਂ ਬੀਜੀ ਵੀ ਉਰੇ ਹੈਗਾ ਜੀ ਇੰਜਣ। ਇੰਜਣ ਪਰ ਫਿਰ ਤੁਹਾਨੂੰ ਪਤਾ ਹੀ ਆ, ਜੇ ਇੰਜਣ ਉੱਪਰ ਆਪਾਂ ਇੱਕ ਦਿਨ ਦਾ ਇਹਨੂੰ ਪਾਣੀ ਲਾਈਏ ਤਾਂ ਘੱਟੋ ਘੱਟ ਵੀ ਸਮਝ ਲਓ ਦੋ ਹਜ਼ਾਰ ਦਾ ਡੀਜ਼ਲ ਜਾਂਦਾ, ਹਨਾ। ਤੇ ਗੱਲ ਫੇਰ ਉਹੀ ਆ, ਕਿਉਂਕਿ ਇਹ ਡੌਲਾਂ ਵਾਲੀ ਮੱਕੀ ਆ, ਇੱਕ ਵਾਰ ਪਾਣੀ ਲਾਇਆ ਵਾ ਚਾਰ ਕੁ ਦਿਨ ਕੱਢਦੀ ਜੀ ਮਸਾਂ ਹੀ, ਫੇਰ ਦੁਬਾਰਾ ਲਾਉਣਾ ਪੈਣਾ ਇਹਨੂੰ, ਹਨਾ। ਜੇ ਪੈ ਜਾਵੇ ਮੀਂਹ, ਮੀਂਹ ਕਰਾ ਦਿੰਦਾ ਫਿਰ ਤਸੱਲੀਆਂ ਐਨ ਭਰ ਕੇ ਪੈ ਜਾਵੇ ਜੇ ਤਕੜਾ ਮੀਂਹ, ਹਨਾ। ਕਿਉਂਕਿ ਹੁਣ ਇਹਨੂੰ ਜ਼ਿਆਦਾ ਪਾਣੀ ਦਾ ਕੋਈ ਫਰਕ ਨਹੀਂ ਹੈਗਾ, ਇਹਨੂੰ ਨੁਕਸਾਨ ਕੋਈ ਨਹੀਂ ਹੈਗਾ ਤੇ ਮੀਂਹ ਦਾ, ਕਿਉਂਕਿ ਐ ਮੀਂਹ ਦਾ ਚਾਹੇ ਹੁਣ ਪਾਣੀ ਫੁੱਲ ਭਰ ਜਾਵੇ, ਹੁਣ ਇਹਨੂੰ ਕੋਈ ਫਰਕ ਨਹੀਂ, ਹਨਾ। ਤੇ ਪਹਿਲਾਂ ਹੁਣ ਪਹਿਲਾਂ ਹੋ ਸਕਦਾ ਤਾਂ ਮੀਂਹ ਦਾ ਕਹਿ ਲਓ ਵੀ ਆਪਣਾ ਨੁਕਸਾਨ ਪਹਿਲਾਂ ਹੋ ਸਕਦਾ ਤਾਂ ਜਦ ਮੱਕੀ ਛੋਟੀ ਤੀ। ਹੁਣ ਤਾਂ ਆਪਣੀ ਮੱਕੀ ਇਹ ਗਿੱਠ ਤੇ ਟੱਪ ਗਈ, ਕੋਈ ਕੋਈ ਟਾਂਡਾ ਤਾਂ ਸਮਝ ਲਓ ਫੁੱਟ ਨੂੰ ਜਾ ਲੱਗਿਆ। ਤੇ ਅੱਜ ਇਹਦੇ ਪਰ ਆਪਾਂ ਨੇ ਕਰਨੀ ਆ ਜੀ ਸ਼ਾਮ ਨੂੰ ਸਪਰੇਅ। ਪਾਣੀ ਕੁਛ ਇੱਕ ਇਹ ਵੀ ਵਜ੍ਹਾ ਜੀ ਜਿਹੜਾ ਆਪਾਂ ਪਾਣੀ ਹਜੇ ਲਾਇਆ ਨਹੀਂ ਇਹਨੂੰ। ਅੱਜ ਇਹਦੇ ਪਰ ਆਪਾਂ ਸ਼ਾਮੀ ਸਪਰੇਅ ਕਰਨੀ ਆ ਜੀ ਕੱਖ ਦੀ ਤੇ ਵਿੱਚੇ ਘਰਸੂਏ ਦੀ, ਦੋਹੇ ਸਪਰੇਹਾਂ ਇਹਦੇ ਪਰ ਕਰਨੀਆਂ ਅੱਜ। ਇਸ ਕਾਰਨ ਕਰਕੇ ਆਪਾਂ ਇਹਨੂੰ ਹਜੇ ਪਾਣੀ ਨਹੀਂ ਲਾਇਆ। ਅੱਜ ਸਪਰੇਅ ਕਰਕੇ ਫੇਰ ਕੱਲ੍ਹ ਨੂੰ ਪਾਣੀ ਲਾ ਦੇਣਾ ਆਪਾਂ, ਕੱਲ੍ਹ ਨੂੰ ਜਾਂ ਪਰਸੋਂ ਜੇ ਮੀਂਹ ਨਾ ਪਿਆ। ਜੇ ਮੀਂਹ ਪੈ ਗਿਆ ਵੀ, ਮੀਂਹ ਤਾਂ ਹੁਣ ਆ ਦਸ ਮਿੰਟ ਪਹਿਲਾਂ ਵੀ ਕਣੀਆਂ ਪੂਰੀਆਂ ਆ ਲਈਆਂ ਦੀਆਂ ਜੀ, ਪੂਰੀਆਂ ਐਨ ਐਂ ਲੱਗਦਾ ਤਾਂ ਵੀ ਮੀਂਹ ਅੱਜ ਪੈ ਕੇ ਹੀ ਜਾਊਗਾ। ਹੁਣ ਮਾੜਾ ਚਾਨਣਾ ਜਿਹਾ ਹੋ ਗਿਆ, ਨਹੀਂ ਦਸ ਮਿੰਟ ਪਹਿਲਾਂ ਪੂਰਾ ਐਨ ਕਾਲਾ ਹੋਇਆ ਪਿਆ ਤਾਂ ਬੱਦਲ ਪੂਰਾ ਤਾਂ ਜੀ।
ਤੇ ਬਾਕੀ ਚਲੋ ਜੋ ਮਾਲਕ ਨੂੰ ਮਨਜ਼ੂਰ ਆ ਹਨਾ, ਉਹੀ ਹੋਣਾ ਜੀ। ਤੇ ਆਓ ਤੁਹਾਨੂੰ ਫਿਰ ਦਿਖਾਈਏ ਮੱਕੀ, ਤੇ ਨਾਲੇ ਭਾਈ ਤੁਹਾਨੂੰ ਅੱਜ ਮਰਾਈਏ ਪਨੀਰੀ ਦਾ ਗੇੜਾ। ਮੈਂ ਅੱਜ ਦੁੱਧ ਪਾਉਣ ਜਾਣਾ ਨਹੀਂ, ਦੁੱਧ ਅੱਜ ਸ਼ਾਮੀ ਪਾਵਾਂਗੇ ਜੀ। ਅੱਜ ਕੋਈ ਕੰਮ ਹੈ, ਮੈਨੂੰ ਕਿਤੇ ਜਾਣਾ ਪੈਣਾ ਜੀ ਸਵਾ ਕੁ ਨੌ ਵਜੇ, ਟਾਈਮ ਮਿਲਿਆ ਹੋਇਆ ਏ, ਕੋਈ ਸਰਕਾਰੀ ਕੰਮ ਆ ਜੀ, ਉਹਦੇ ਕਰਕੇ ਟਾਈਮ ਮਿਲਿਆ ਹੋਇਆ ਪੱਕਾ ਆਪਾਂ ਉਹਨੂੰ ਅੱਗੇ ਵੀ ਨਹੀਂ ਕਰ ਸਕਦੇ ਹਨਾ। ਦੁੱਧ ਚਲੋ ਸ਼ਾਮੀ ਪੈ ਜਾਊਗਾ, ਕੋਈ ਗੱਲ ਨਹੀਂ, ਫਰਿੱਜ 'ਚ ਲਾ ਤਾ ਚੋ ਕੇ ਹਨਾ, ਹੁਣ ਬੇਫਿਕਰੀ ਆ ਜੀ ਦੁੱਧ ਵੱਲੋਂ ਤਾਂ। ਬੜੀ ਬੜਾ ਫਰਿੱਜ ਲਏ ਦਾ ਆਹੀ ਫਾਇਦਾ ਜੀ। ਜਦ ਮੈਨੂੰ ਐਂ ਲੱਗਦਾ ਤਾਂ ਵੀ ਯਾਰ ਫਰਿੱਜ ਬੜਾ ਲੈ ਲਿਆ ਵੀ ਲਾਈਟ ਦਾ ਖਰਚਾ ਜ਼ਿਆਦਾ ਹਨਾ। ਆਪਣਾ ਫਰਿੱਜ ਜੀ ਉਹ ਹੈਗਾ ਜੀ ਚਾਰ ਕੁਆਂਟਲ ਦਾ, ਤੇ ਮੈਨੂੰ ਐਂ ਲੱਗਦਾ ਘਰ ਦੇ ਵੀ ਲਾਗੇ ਕਹਿਣ, ਕਹਿੰਦੇ ਫਰਿੱਜ ਬਹੁਤ ਬੜਾ ਲਿਆ ਤੂੰ ਤਾਂ, ਵੀ ਇੰਨੇ ਦੀ ਆਪਾਂ ਨੂੰ ਕਿਆ ਲੋੜ ਤੀ ਹਨਾ, ਤੇ ਵੀ ਆਪਾਂ ਇੱਕ ਟਾਈਮ ਦਾ ਦੁੱਧ ਰੱਖਣਾ ਹੁੰਦਾ ਵਿੱਚ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਫਾਇਦਾ ਹੀ ਆ ਬੜੀ ਚੀਜ਼ ਦਾ ਹਨਾ, ਕਿਤੇ ਨਾ ਕਿਤੇ ਫਾਇਦਾ ਦੇ ਦਿੰਦੀ ਆ। ਆ ਹੁਣ ਬੇਫਿਕਰੀ ਆ ਜੀ, ਦੇਖ ਲਓ ਪਿੱਛੇ ਜੇ ਸਾਡੇ ਇੱਕ ਵਾਰ ਨਦੀ ਦਾ ਬੰਨ੍ਹ ਟੁੱਟ ਗਿਆ ਤਾਂ ਹੜ੍ਹ ਆ ਗਿਆ ਤਾਂ ਜੀ, ਦੋ ਦਿਨ ਦਾ ਦੁੱਧ ਪਿਆ ਰਿਹਾ, ਉਹਦੇ 'ਚ ਕੋਈ ਫਰਕ ਹੀ ਨਹੀਂ, ਉਹਨੂੰ ਚੱਕਰੇ ਨਹੀਂ ਕੋਈ, ਐਨ ਵਧੀਆ ਲੋਟ ਰਿਹਾ ਜੀ। ਫਿਰ ਤੀਏ ਦਿਨ ਤਿੰਨ ਡੰਗਾਂ ਦਾ ਦੁੱਧ ਪੈ ਗਿਆ ਤਾਂ ਫਿਰ ਤਾਂ ਕੱਢ ਕੇ ਪਾਇਆ। ਤੇ ਬਾਕੀ ਹੁਣ ਹੁਣ ਵਾਲਾ ਜੀ ਵੀ ਫਿਲਹਾਲ ਰੱਖਤਾ ਆਪਾਂ ਵਿੱਚ, ਕੱਲ੍ਹ ਸ਼ਾਮ ਵਾਲਾ ਵੀ ਪਿਆ ਏ, ਤੇ ਸ਼ਾਮੀ ਦੋਹੇ ਕੱਢ ਕੇ ਆਪਣੇ ਪਾ ਜਾਣੇ ਜਾ ਕੇ ਹਨਾ। ਤੇ ਬਾਕੀ ਚਲੋ ਇਹ ਤਾਂ ਗੱਲਾਂ ਚੱਲਦੀਆਂ ਰਹਿਣੀਆਂ। ਆਜੋ ਤੁਹਾਨੂੰ ਫੇਰ ਮਰਾਉਂਦੇ ਆ ਜੀ ਮੱਕੀ ਨੂੰ ਗੇੜਾ ਹਨਾ। ਲਓ ਜੀ ਦੇਖੋ, ਕਰੋ ਚੈੱਕ ਮੱਕੀ। ਮੱਕੀ ਆਪਣੀ ਐਨ ਮਾਲਕ ਦੀ ਕਿਰਪਾ ਨਾਲ ਵਧੀਆ ਹੈ। ਇਹਦੇ ਵਿੱਚ ਕਿਤੇ ਕਿਤੇ ਮਾੜਾ ਮਾੜਾ ਸਿਆੜ, ਪਤਾ ਨਹੀਂ ਸਿਆੜ ਮਸ਼ੀਨ ਤੋਂ ਹੀ ਰੁਕ ਗਿਆ, ਪਤਾ ਨਹੀਂ ਕਿਤੇ ਕਿਤੇ ਭਾਈ ਪਾਣੀ ਜ਼ਿਆਦਾ ਚੜ੍ਹ ਗਿਆ ਉਹਦੇ ਕਰਕੇ ਹੋ ਗਈ ਇਹ, ਕਿਤੇ ਕਿਤੇ ਘੱਟ ਜੰਮੀ ਆ। ਇੱਧਰ ਠੀਕ ਆ ਸਾਰੀ, ਆਹੀ ਥੋੜ੍ਹੇ ਜਿਹੇ ਹੀ ਸਿਆੜ ਆ, ਤੇ ਬਾਕੀ ਸਾਰੀ ਮੱਕੀ ਆਪਣੀ ਵਧੀਆ ਐਨ ਹਨਾ, ਇੱਕ ਨੰਬਰ ਆ। ਹੁਣ ਇਹਨੂੰ ਸਪਰੇਅ ਕਰਨੀ ਆ ਜੀ ਸ਼ਾਮ ਨੂੰ, ਸਪਰੇਅ ਕਰਨੀ ਆ। ਇੱਕ ਤਾਂ ਘਰਸੂਆਂ ਲੱਗ ਗਿਆ ਇਹਨੂੰ, ਆਹ ਦੇਖੋ ਜੀ, ਇਹਨੂੰ ਸੁੰਡੀ ਕਹਿ ਦਿੰਦੇ ਆ। ਆਹ ਦੇਖੋ ਅੱਜ ਜਿੱਦਾਂ ਪੱਤੇ ਖਾ ਲਏ ਨਾ ਇਹ, ਇਹ ਸੁੰਡੀ ਕਾਰਨ ਕਰਕੇ ਹੋ ਜਾਂਦਾ, ਸੁੰਡੀ ਕਰਕੇ। ਤੇ ਇੱਕ ਜਿਹੜਾ ਆਹ ਹੋਇਆ ਵਾ ਕੱਖ ਜੀ, ਕਣਕ ਹੋਈ ਵੀ ਆ ਜਿਹੜੀ ਵਿੱਚ ਗਿਰੀ ਵੀ ਆ ਮਾੜੀ ਮੋਟੀ ਜਾਂ ਡੀਲਾ ਡੂਲਾ ਕੁਛ ਵੀ ਆ, ਚੌੜੇ ਪੱਤੇ ਵਾਲਾ ਤਾਂ ਵੈਸੇ ਕੁਛ ਹੈ ਨਹੀਂ। ਤੇ ਇਹ ਚੀਜ਼ ਦੀ ਸਪਰੇਅ ਹੋਣੀ ਆ ਨਾ ਸ਼ਾਮੀ, ਤੇ ਅੱਜ ਕਰ ਦੇਣੀ ਜੀ ਸਪਰੇਅ। ਬਾਕੀ ਮੱਕੀ ਆਪਣੀ ਵਧੀਆ, ਸਪਰੇਅ ਤੋਂ ਬਾਅਦ ਇੱਕ ਪਾਣੀ ਰੇਹ ਪਾ ਕੇ ਇਹਦੇ 'ਚ ਲੱਗਣਾ ਜਦ ਪਾਣੀ, ਇਹਨੇ ਜਦੇ ਗੋਡਾ ਗੋਡਾ ਹੋ ਜਾਣਾ। ਮੱਕੀ ਜਦੋਂ ਗੋਡਾ ਗੋਡਾ ਹੋ ਗਈ ਨਾ ਜੀ, ਅਸਲ 'ਚ ਫੇਰ ਸਪੀਡ ਫੜਦੀ ਆ, ਫੇਰ ਤਾਂ ਇੱਕ ਇੱਕ ਦਿਨ ਦਾ ਫਰਕ ਪੈਂਦਾ ਫੇਰ ਥੱਲੇ, ਕਿਉਂਕਿ ਗਿੱਲ ਰਹਿਣ ਲੱਗ ਜਾਂਦੀ ਆ, ਪੱਤੇ ਚੌੜੇ ਹੋ ਜਾਂਦੇ ਆ, ਥੱਲੇ ਧੁੱਪ ਜ਼ਿਆਦਾ ਪੈਂਦੀ ਨਹੀਂ, ਉਹਦੇ ਕਰਕੇ ਜਿਹੜੀ ਗਿੱਲ ਹੁੰਦੀ ਆ ਥੱਲੇ, ਉਹਦੇ ਕਰਕੇ ਫਿਰ ਇਹ ਜ਼ਿਆਦਾ ਤੁਰਦੀ। ਇਹਨੂੰ ਪਾਣੀ ਉਹ ਅਸਲ 'ਚ ਗਿੱਲਾ ਨੱਕਾ ਚਾਹੀਦਾ ਮੱਕੀ ਦਾ, ਫੇਰ ਇਹ ਤੁਰਦੀ ਆ ਜੀ ਵਧੀਆ। ਤੇ ਬਾਕੀ ਭਾਈ ਆਹ ਚੂਹਿਆਂ ਨੇ ਪੱਟਤੀਆਂ ਮੱਲਾਂ ਦਾ ਖੱਡਾਂ, ਪਹਿਲਾਂ ਦੀਆਂ ਏ, ਪਰ ਇਹ ਪਾਣੀ ਲੱਗਣ ਤੋਂ ਪਹਿਲਾਂ ਦੀਆਂ, ਇਹ ਤੋਂ ਬਾਅਦ ਤਾਂ ਪਾਣੀ ਲੱਗ ਲਿਆ।
ਤੇ ਬਾਕੀ ਮੱਕੀ ਆਪਣੀ ਵਧੀਆ ਜਾ ਰਹੀ ਆ। ਆਪਾਂ ਨੇ ਇਹਦਾ ਅਚਾਰ ਸਮਝ ਲਓ ਪਾ ਦੇਣਾ ਤਕਰੀਬਨ ਹੁਣ ਤੇ ਲਾ ਲਓ ਦੋ ਕੁ ਮਹੀਨੇ ਤੱਕ, ਹਨਾ। ਇਹ ਬੀਜੀ ਦੀ ਆਪਾਂ ਤੀਹ ਤਰੀਕ ਨੂੰ, ਅੱਜ ਹੋ ਗਈ ਜੀ ਅਠਾਰਾਂ। ਮ- ਆਪਾਂ ਨੂੰ ਸੱਤਰ ਪਝੱਤਰ ਦਿਨ ਦਾ ਟਾਈਮ, ਚਲੋ ਅੱਸੀ ਦਿਨ ਲੱਗ ਮੰਨ ਲਓ, ਅੱਸੀ ਦਿਨ ਵਿੱਚ ਇਹਨੇ ਤਿਆਰ ਹੋ ਜਾਣਾ। ਵੀਹ ਦਿਨ ਦੀ ਹੋ ਗਈ ਇਹ ਤੇ ਦੋ ਮਹੀਨੇ ਇਹਦੇ ਹੋਰ ਪਏ ਹਜੇ। ਉਹ ਤੋਂ ਬਾਅਦ ਫਿਰ ਦੇਖਾਂਗੇ ਇਹਦੇ ਵਿੱਚ ਕਿਆ ਕਰਨਾ, ਖੇਤਾਂ 'ਚ ਬਾਸਮਤੀ ਲਾਉਣੀ ਆ ਜਾਂ ਫਿਰ ਇਹਨਾਂ 'ਚ ਗਾਹਾਂ ਨੂੰ ਚਾਰਾ ਹੀ ਬੀਜਣਾ, ਉਹ ਆਪਾਂ ਐਟ ਏ ਟਾਈਮ ਦੇਖਾਂਗੇ। ਤੇ ਲਓ ਜੀ, ਆਹ ਵਾਲੀ ਮੱਕੀ ਦਾ ਦੂਏ ਬਾਈ ਦੀ ਤਾਂ ਤਿਆਰ ਆ, ਸਨੀ ਦੀ ਮੁੰਡੇ ਦੀ, ਜਿਹੜਾ ਉਦਣ ਵੀਡੀਓ 'ਚ ਖੜਾ ਸੀਗਾ ਜਦੋਂ ਬੀਜਦੇ ਤੇ ਮੱਕੀ। ਇਹਦਾ ਤਾਂ ਅਚਾਰ ਪੈ ਜਾਣਾ ਹੁਣ ਤਕਰੀਬਨ ਵੀਹ ਕੁ ਦਿਨਾਂ ਤੱਕ ਇਹਦਾ। ਫੇਰ ਇਹਦਾ ਤਾਂ ਇਹਦਾ ਪਹਿਲਾਂ ਉਰੇ ਚਾਰਾ ਹੀ ਤਾ ਜੀ, ਤਾਂ ਕਰਕੇ ਟਾਈਮ ਨਾਲ ਬੀਜ ਹੋ ਗਈ ਤੀ। ਹੁਣ ਜੀਰੀ ਵੀ ਟਾਈਮ ਨਾਲ ਲੱਗ ਜਾਣੀ। ਬਾਕੀ ਭਾਈ ਆਪਣੇ ਵੀ ਉਹ ਚਾਰਾ ਖੜਾ ਜੀ ਸਾਹਮਣੇ, ਜਿਹੜਾ ਹੁਣ ਪਾ ਰਹੇ ਆ ਡੰਗਰਾਂ ਨੂੰ ਮੱਕੀ, ਹਨਾ। ਤੇ ਆਓ ਫੇਰ ਹੁਣ ਤੁਹਾਨੂੰ ਮਰਾਉਂਦੇ ਆ ਪਨੀਰੀ ਨੂੰ ਗੇੜਾ। ਲਓ ਜੀ, ਪਹੁੰਚ ਗਏ ਪਨੀਰੀ ਕੋਲ। ਆਹ ਪਨੀਰੀ ਆਪਾਂ ਹੁਣ ਥੋੜੀ ਜਿਹੀ ਇਹ ਇਹਨੂੰ ਹਵਾ ਲਵਾਈ ਆ, ਹਰਿਆਈ ਜੀ ਜ਼ਿਆਦਾ ਜੰਮ ਗਈ ਤੀ ਤੇ ਬਹੁਤਾ ਪਾਣੀ ਵੀ ਤੁਹਾਨੂੰ ਪਤਾ ਫਿਰ ਖਰਾਬ ਕਰਦਾ। ਉਹ ਪਾਣੀ ਕੱਢਿਆ ਵਾ ਉੱਥੋਂ ਨੂੰ ਉੱਥੇ ਨੂੰ। ਤੇ ਫਿਲਹਾਲ ਵਧੀਆ ਪਨੀਰੀ ਐਨ ਵਧੀਆ ਤੁਰੀ ਆ ਇਹ। ਇਹ ਹਵਾ ਲੱਗੇ ਤੇ ਇੱਕ ਦੋ ਦਿਨ ਤੱਕ ਇਹਨੇ ਜਦੋਂ ਐਨ ਹਰਿਆਈ ਪੂਰੀ ਮਾਰਨੀ ਹੈ ਨਾ, ਫੇਰ ਇਹਦਾ ਅਸਲ ਵਿੱਚ ਫੇਰ ਰੰਗ ਪਤਾ ਲੱਗਣਾ ਵੀ ਕਿਆ ਕਹਿੰਦੀ ਆ ਪਨੀਰੀ। ਤੇ ਇੱਧਰ ਕਿਆਰਾ ਆਪਣਾ ਭਾਈ ਛੱਬੀ ਹੋਰ ਭਿਓਇਆ ਵਾ ਆਪਾਂ, ਛੱਬੀ ਅਲਟਰਾ। ਤੇ ਇਹ ਪਿੰਡ ਵਾਲੀ ਪਨੀਰੀ ਆ ਜੀ ਇਹ, ਜਿਹੜੀ ਝੱਲੀਆਂ ਬੀਜੀ ਵੀ ਆ। ਉੱਥੇ ਹਜੇ ਗੇੜਾ ਮੇਤੇ ਵੱਜਿਆ ਨਹੀਂ, ਬੜੀਆਂ ਝੱਲੀਆਂ ਉੱਥੇ ਵਾਲੀ ਉੱਥੇ ਬੀਜਦੀ ਦੀ ਆ, ਇੱਥੇ ਵਾਲੀ ਇੱਥੇ। ਤੇ ਉਰੇ ਹੁਣ ਛੱਬੀ ਦਾ ਛੱਟਾ ਹਜੇ ਦੇਣਾ ਜੀ, ਹੁਣ ਬੀਜ ਲੈਣ ਜਾਣਾ ਘਰ ਤੇ, ਤੇ ਇਹਦੇ ਵਿੱਚ ਛੱਟਾ ਦੇਣਾ ਹਜੇ। ਇਹ ਕਿਆਰੀ ਉੱਦਾਂ ਭਰਤੀ ਵੀ ਜਦ ਤੱਕ ਬੈਠ ਬੂਠ ਲੂੰਗੀ ਮਿੱਟੀ ਮੁੱਟੀ ਜਿਹੜੀ ਬੈਠਣੀ ਆ ਆਪਣਾ, ਉਹ ਤੋਂ ਬਾਅਦ ਫਿਰ ਛੱਟਾ ਦੇ ਦੇਣਾ ਇਹਦੇ 'ਚ। ਤੇ ਬਾਕੀ ਦੇਖਦੇ ਦੁਬਾਰਾ ਥੋੜ੍ਹਾ ਜਿਹਾ ਇੰਜਣ ਹੋਰ ਚਲਾ ਲੂੰਗੇ, ਕਿਉਂਕਿ ਆਏ ਆ ਪਾਣੀ ਫੁੱਲ ਰਹੇ ਨਾ, ਜੇ ਮੀਂਹ ਮੂੰਹ ਪਊਗਾ ਫਿਰ ਪਾਣੀ ਖੜਾ ਹੋਊਗਾ ਪਨੀਰੀ 'ਚ, ਫਿਰ ਦਾਣਾ ਨਹੀਂ ਹਿਲਦਾ। ਜੇ ਪਾਣੀ ਸੁੱਕ ਗਿਆ, ਫੇਰ ਮੀਂਹ ਪੈ ਗਿਆ, ਫਿਰ ਦਾਣੇ ਸਾਰੇ ਹਿੱਲ ਜਾਂਦੇ ਆ। ਤਾਂ ਕਰਕੇ ਇੱਕ ਵਾਰ ਇਹਨੂੰ ਦੁਬਾਰਾ ਭਰ ਲੈਣਾ ਆਪਾਂ ਨੇ, ਦੁਬਾਰਾ ਭਰ ਕੇ ਫਿਰ ਇਹਦੇ 'ਚ ਛੱਟਾ ਦੇਣਾ ਜੀ, ਜਿਹੜਾ ਪਾਣੀ ਸ਼ਾਮ ਤੱਕ ਖੜਾ ਰਹੇ ਐਨ। ਤੇ ਬਾਕੀ ਫਿਰ ਕੱਲ੍ਹ ਨੂੰ ਸਵੇਰੇ ਭਰਾਂਗੇ ਇਹਨੂੰ। ਪਨੀਰੀ ਭਾਈ ਆਪਣੀ ਹੁਣ ਹਰਿਆਈ ਲੱਗ ਗਈ ਮਾਰਨ ਪਰਾਂ ਵਾਲੀ। ਬਸ ਇੱਕ ਜਿੱਦਣ ਇਹ ਸਮਝ ਲਓ ਹੋ ਗਈ ਢਾਈ ਢਾਈ ਤਿੰਨ ਤਿੰਨ ਇੰਚ ਦੀ, ਉੱਦਣ ਇਹਦੇ ਮੈਂ ਪਾ ਕੇ ਸਮਾਨ ਆਪਾਂ ਨੇ ਕਰ ਦੇਣੀ ਰੈਡੀ ਇਹ ਜਲਦੀ ਤੇ ਜਲਦੀ, ਹੈ ਨਾ। ਫੇਰ ਪਾ ਕੇ ਭਾਈ ਇਹਦੇ ਮੈਂ ਤਾਕਤ ਵਾਲੀਆਂ ਚੀਜ਼ਾਂ ਚੱਕ ਦੇਣਾ ਕੰਮ ਇਹਦਾ ਜਲਦੀ। ਬਾਕੀ ਬੜੀਆਂ ਚੱਲੀਆਂ ਥੋੜ੍ਹੀ ਪਹਿਲਾਂ ਬੀਜਤੀ ਦੀ, ਉੱਥੇ ਮੋਟਰ ਆ, ਮੋਟਰ ਕਰਕੇ ਫਿਰ ਤੁਹਾਨੂੰ ਪਤਾ ਇੰਜਣ ਵਾਲੀ ਤਾਂ ਥੋੜ੍ਹੀ ਜਿਹੀ ਲੇਟ ਹੀ ਪੁੱਗਦੀ ਆ ਜੀ, ਹੈ ਨਾ। ਤੇ ਲਓ ਜੀ, ਪਨੀਰੀ ਦਾ ਹੋ ਗਿਆ ਸਿਸਟਮ।
ਲਓ ਜੀ, ਆਹ ਵਾਲਾ ਬੀਜ ਹੁਣ ਆਪਾਂ ਬੀਜਣਾ ਅੱਜ। ਜਿਹੜੀ ਮੈਂ ਕਿਆਰੀ ਤੁਹਾਨੂੰ ਦਿਖਾਈ ਹੈ, ਹੁਣ ਘਰਾਂ ਆਏ ਆ ਜੀ ਬੀਜ ਲੈਣ। ਬੀਜ ਆਪਣਾ ਐਨ ਵਧੀਆ ਤੁਰਿਆ ਵਾ ਇਹ ਪ੍ਰੋਪਰ, ਉੱਪਰੋਂ ਘੱਟ ਲੱਗਦਾ ਪਰ ਵਿੱਚ ਤੇ ਐਨ ਵਧੀਆ ਤੁਰਿਆ ਵਾ। ਦੇਖੋ, ਇਹ ਹੈਗਾ ਛੱਬੀ ਡੈਲਟਾ ਜੀ। ਬੀਜ ਵਧੀਆ ਇੱਕ ਨੰਬਰ ਆ। ਇੰਨਾ ਕੁ ਤੋਰਾ ਚਾਹੀਦਾ ਜੀ ਬੀਜ ਦਾ। ਪਹਿਲਾਂ ਵਾਲਾ ਤਾਂ ਸਾਤੇ ਵੀ ਥੋੜ੍ਹਾ ਜਿਹਾ ਤੋਰਾ ਜ਼ਿਆਦਾ ਕਰ ਹੋ ਗਿਆ ਤਾ, ਪਰ ਆਹ ਵਾਲਾ ਤੋਰਾ ਨਾ ਜਿਹੜਾ ਇੱਕ ਨੰਬਰ ਆ। ਇਹਦਾ ਛੱਟਾ ਛੁੱਟਾ ਐਨ ਕੱਲਾ ਕੱਲਾ ਦਾਣੇ ਦਾ ਛੱਟਾ ਆਉਂਦਾ ਐਨ। ਇੱਕ ਨੰਬਰ ਬੀਜ ਆ ਜੀ, ਇੰਨਾ ਕੁ ਤੁਰਿਆ ਵਾ ਚਾਹੀਦਾ ਬੀਜ। ਬਾਕੀ ਭਾਈ ਕਈ ਤਾਂ ਮਤਲਬ ਥੋੜ੍ਹਾ ਜਿਹਾ ਜਮਾਂ ਹੀ ਘੱਟ ਤੁਰਿਆ ਵਾ ਵੀ ਛੱਟਾ ਦੇ ਦਿੰਦੇ ਆ, ਵਧੀਆ ਜੰਮਦਾ ਉਹ ਵੀ। ਵੈਸੇ ਹਰੇਕ ਦਾ ਆਪਣਾ ਆਪਣਾ ਤਜਰਬਾ ਹੀ ਕਹਿ ਲਓ ਹੈ ਨਾ। ਅਤੇ ਬਾਕੀ ਹੁਣ ਇਹਦਾ ਦੇ ਦੇਣਾ ਜੀ ਆਪਾਂ ਛੱਟਾ। ਮੈਂ ਤਾਂ ਹੁਣ ਮਾੜਾ ਜਿਹਾ ਜਾਣਾ ਕਿਤੇ, ਤੁਹਾਨੂੰ ਮੈਂ ਦੱਸਿਆ ਤਾਂ ਵੀ ਕੋਈ ਕੰਮ ਹੈ ਜੀ। ਉਹ ਤੋਂ ਬਾਅਦ ਫਿਰ ਜੇ ਜਦ ਤੱਕ ਬਾਈ ਨੇ ਛੱਟਾ ਦੇ ਤਾ, ਆ ਕੇ ਫਿਰ ਤੁਹਾਨੂੰ ਦਿਖਾਵਾਂਗੇ ਹੈ ਨਾ। ਲਓ ਜੀ, ਬੀਜ ਹੁਣ ਆਪਣਾ ਹੋ ਗਿਆ ਇਕੱਠਾ। ਇਹਦੀ ਬੰਨੀਏ ਹੁਣ ਪੰਡ ਅਤੇ ਰੱਖੀਏ ਇਹਨੂੰ ਟਰੈਕਟਰ ਪਰ। ਇਹ ਗੱਡੀ 'ਚ ਲਿਜਾਣਾ ਬਾਈ, ਮੋਟਰਸਾਈਕਲ ਪਰੇ ਚੱਲ ਜਾਣਾ, ਇਹ ਤਾਂ ਥੋੜ੍ਹਾ ਹੀ ਆ ਪਰ ਹੈ ਨਾ। ਚਲੋ ਜੀ, ਫਿਰ ਕਰ ਲਈਏ। ਤੂੰ ਕਿਹਾ ਭਾਈ ਨਿਆਣਿਆਂ ਨੂੰ ਫੁੱਲ ਜੇ ਬਣਾ ਕੇ ਦਿਖਾਈ ਜਾਂਦੀ ਆ।
ਮੈਂ ਤਾਂ ਦੇਖਦੀ ਸੀ ਵੀ ਅੱਗੂ ਨੇ ਦੋ ਤਿੰਨ ਚਾਰ ਅੱਖਰ ਵਾਲੇ ਸ਼ਬਦ ਲਿਖੇ ਹੋਏ ਆ।
ਹਾਂ,
ਯਾਦਾਂ ਤਾਂ ਤਾਜ਼ੀਆਂ ਕਰਦੀ ਤੀ ਵੀ ਅਸੀਂ ਵੀ ਲਿਖਦੇ ਹੁੰਦੇ ਸੀ।
ਹੂੰ,
ਹਾਂ, ਛੋਟੀ ਜਿਹੀ ਲਿਖਦੀ ਹੁੰਦੀ।
ਅੱਛਾ, ਟੀ ਟੀਚਰ ਬਣੀ ਵੀ ਤੂੰ ਹੁਣ?
ਤੁਸੀਂ ਨਾ
ਹਾਂ,
ਟੀਚਰ ਨਹੀਂ, ਇਹ ਬਣ ਜਾਂਦੀ ਆ ਘਰ ਟੀਚਰ।
ਮੈਂ ਬਣ ਜਾਂਦੀ ਘਰਾਂ।
ਅੱਛਾ, ਤੂੰ ਘਰਾਂ ਬਣ ਜਾਂਦੀ ਆ।
ਤੂੰ ਕਿਹਨੂੰ ਪੜਾਉਂਦੀ ਫਿਰ?
ਸਤਿ ਸ਼੍ਰੀ ਅਕਾਲ ਬੁਲਾ ਪਹਿਲਾਂ। ਸਤਿ ਸ਼੍ਰੀ ਅਕਾਲ ਤਾਂ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਿੰਨਾ ਸੋਹਣਾ ਬੋਲੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ, ਥੋੜ੍ਹੀ ਜਿਹੀ ਇਹ ਉਹ ਕਰਦੀ ਆ ਕੈਮਰੇ ਕੈਮਰੇ ਤੇ ਸ਼ਰਮਦੀ ਆ ਜੀ।
ਥੋੜੀ ਜਿਹੀ ਸ਼ਰਮ ਦੀ ਆ ਨਾ। ਹਾਂ, ਵੈਸੇ ਉਹ ਮਗਰ ਇਹੀ ਪਈ ਰਹਿੰਦੀ, ਵੀਡੀਓ ਕਦ ਬਣਾਉਣੀ, ਵੀਡੀਓ ਕਦ ਬਣਾਉਣੀ, ਵੀਡੀਓ ਕਦ ਬਣਾਉਣੀ। ਜਦ ਫਿਰ ਮੈਂ ਬੋਲਣ ਨੂੰ ਕਹਿੰਦੀ, ਫਿਰ ਚੁੱਪ ਕਰ ਜਾਂਦੀ ਹੈ।
ਹਾਂ, ਫੇਰ ਚੁੱਪ ਕਰ ਜਾਂਦੀ ਆ।
ਕਿਉਂ?
ਹੈ ਕਿ
ਹੋਰ ਇਹ ਜਾ ਕੰਮ ਦੀ ਆ।
ਹਾਂ
ਪਹਿਲਾਂ ਚ ਹੁੰਦਾ ਨੂਰ ਵਾਂਗ ਤਾਤੀ ਕਾਲ ਤਾਤੀ ਕਾਲ, ਜਦ ਵੀ ਕੈਮਰਾ ਆ ਜਾਵੇ ਫਿਰ ਚੁੱਪ, ਫਿਰ ਆਇਓ ਆਉਂਦਾ ਹੱਥ।
ਹਾਂ, ਹੋਰ ਹੋਰ ਉਹ ਵੀ ਐਂ ਕਰਦੀ ਹੁੰਦੀ ਆ। ਅੱਜ ਅਸੀਂ ਕੋਲ ਤੇ ਮੁੜ ਆਏ ਭਾਈ, ਅਸੀਂ ਕਿਹਾ ਵੀ ਜੇ ਚਲੇ ਗਏ ਫੇਰ ਉਹਨੇ ਮਗਰ ਪੈ ਜਾਣਾ ਘਰ ਨੂੰ ਜਾਣ ਨੂੰ।
ਚਲੋ ਕੋਈ
ਹੈਂ,
ਅਜੇ ਗਏ ਨਹੀਂ, ਮਨ ਪੱਥਰ ਕਰਕੇ।
ਮਨ ਪੱਥਰ ਕਰਕੇ ਹੀ ਆਏ ਆ। ਦਿਲ ਤਾਂ ਬਹੁਤ ਕਰਦਾ ਤਾਂ ਵੀ ਜਾਈਏ।
ਦਿਲ ਤਾਂ ਬਹੁਤ ਕਰਦਾ, ਮੈਂ ਕਿਹਾ ਫਿਰ ਉਹਨੇ ਰਹਿਣਾ ਨਹੀਂ ਹੈ।
ਚਲ ਆ ਜਾਣਾ ਦੋ ਦਿਨਾਂ ਤੱਕ, ਹੁਣ ਇੰਨੇ ਦਿਨ ਕੱਢ ਲਏ, ਦੋ ਦਿਨ ਹੋਰ, ਫਿਰ ਕੀ ਹੋ ਗਿਆ?
ਹਾਂ, ਇਹ ਤਾਂ ਹੈ ਬਿਲਕੁਲ।
ਹੁਣ ਕਹਿੰਦਾ ਦਾਦੀ ਦਾਦੀ ਚੱਲੀਏ।
ਪਤਾ ਕਿਆ, ਹਾਂ ਗੱਲ ਐ ਵੀ ਘਰ ਸੁੰਨਾ ਹੈ, ਤਾਂ ਜੀ ਨਹੀਂ ਲੱਗਦਾ।
ਹਾਂ ਬਿਲਕੁਲ, ਇਹ ਤਾਂ ਹੈ।
ਆਹ ਗੱਲ ਹੈ, ਘਰ ਸੁੰਨਾ ਪਿਆ।
ਹਾਂ ਬਿਲਕੁਲ ਬਿਲਕੁਲ,
ਨਹੀਂ, ਆਹ
ਹੋਰ
ਸਹੀ ਗੱਲ ਆ।
ਦਿਖਾਈ ਤਾਂ ਮੈਨੂੰ ਆ ਕਲਰ ਕੁਲਰ ਕੋਈ ਕਰਾਉਣਾ ਹੈ, ਵਧੀਆ ਜਿਹਾ ਕਰਾਉਣੇ ਆ।
ਉਹ ਕਲਰ ਯਾਰ ਲਿਆਂਦੀ ਆਹ ਸ਼ੀਟ ਜੀ, ਦੇਖ ਲਓ ਹੁਣ ਜੇ ਕਿੱਕਣਾ ਕਰਨਾ ਹੈ ਕਰਾਉਣਾ।
ਕਰਾਉਣੇ ਆ।
ਕਰੋਨਾ।
ਆਹੋ, ਮੈਂ ਕਿਹਾ ਬਾਹਰ ਬਾਹਰ ਕਰਾ ਦਿੰਦੇ, ਅੰਦਰ ਦਾ ਕਲਰ ਵਧੀਆ ਹੀ ਆ।
ਅੱਛਾ, ਠੀਕ ਹੈ।
ਹਾਂ,
ਦੀਦੀ ਕਿੱਥੇ ਤੇ ਫੜਿਆ?
ਦੇਖ ਲਓ।
ਬਾਪੂ ਜੀ, ਅਸੀਂ ਕਲਰ ਨਹੀਂ ਕਰਾਉਣੇ।
ਦੇਖ।
ਹਾਂ।
ਰਹਿਣ ਦੋ, ਆਹ ਲੈ ਜਾਓ, ਸਾਨੂੰ ਲੱਕੜੀਆਂ ਲਿਆ ਦਿਓ।
ਹਾਂ।
ਅਸੀਂ ਕਲਰ ਨਹੀਂ ਕਰਾਉਣਾ।
ਲੈ ਦੱਸ, ਲੱਕੜੀਆਂ ਦਾ ਮੁੱਦਾ ਫੇਰ ਛਿੜ ਗਿਆ।
ਆ ਹੱਥ ਜੋੜਦੇ ਆ, ਨਹੀਂ
ਹੋਰ
ਹਾਂ।
ਬਹੁਤ ਤੰਗ ਆ, ਲੱਕੜੀਆਂ ਲਿਆ ਦੋ।
ਅੰਦਰ ਰੋਟੀ ਪੱਕਦੀ ਨਹੀਂ, ਗਰਮੀ ਬਹੁਤ ਹੈ।
ਹਾਂ।
ਮਰਨੇ ਵਾਲਾ ਕੰਮ ਹੋਇਆ ਵਾ ਅੰਦਰ।
ਬਾਹਰ ਅਸੀਂ ਆਏ ਆ, ਪੱਖਾ ਲਾ ਲੈਂਦੀ ਆ।
ਹੂੰ। ਪਾਥੀ ਪਾਥੀਆਂ ਦਾ ਗੁਹਾਰਾ ਪਿਆ ਏ ਸਾਰਾ, ਫੂਕ ਲੋ।
ਗੁਹਾਰਾ ਕੱਲਾ ਨਹੀਂ ਵੱਜਦੀਆਂ ਪਾਥੀਆਂ, ਲੱਕੜੀ ਚਾਹੀਦੀ ਉਹਨੂੰ ਗੈਲ।
ਹਾਂ। ਅੱਛਾ।
ਦੇਖੀ, ਕਹਿੰਦੇ ਹੁੰਦੇ ਕਹਿਣਾ ਸੌਖਾ, ਕਰਨਾ ਔਖਾ ਹੈ।
ਹਾਂ,
ਹਾਂ।
ਲੱਕੜੀ ਨੂੰ ਵੀ ਪਾਥੀ ਚਾਹੀਦੀ, ਪਾਥੀ ਨੂੰ ਵੀ ਲੱਕੜੀ ਚਾਹੀਦੀ ਆ।
ਅੱਛਾ।
ਮੇਲ ਹੁੰਦ ਪਏ ਇਹਨਾਂ ਦਾ, ਤਾਂ ਅੱਗ ਬਲਦੀ, ਤਾਂ ਰੋਟੀ ਦਿੰਦੀ ਖਾਣੇ ਨੂੰ।
ਫੇਰ ਤਾਂ ਚੌਲ ਚੌਲ ਚੱਲੀ ਜਾਉਂਗੇ, ਖਾ ਲੂੰਗੇ ਮੈਂ, ਚੱਲਣ ਤੋਂ ਚੌਲ ਫੇਰ ਖੁੱਲੇ।
ਚੱਲ ਚੌਲ, ਸਵੇਰ ਨੂੰ ਵੀ ਚੌਲ, ਸ਼ਾਮ ਨੂੰ ਵੀ ਚੌਲ।
ਮੈਨੂੰ ਤਾਂ ਖੁਸ਼ੀ ਆ, ਮੈਨੂੰ ਤਾਂ ਖੁਸ਼ੀ ਆ, ਤੁਹਾਨੂੰ ਪਤਾ ਆਪਣਾ ਤਾਂ।
ਹਾਂ।
ਤੂੰ ਵੀ ਖੁਸ਼ ਆ ਚੌਲਾਂ ਖਾਣ ਨਾਲ?
ਮੰਮਾ ਰੋਜ਼ ਬਣਾਈ ਜਾਂਦੀ।
ਹੋਰ ਕਿਆ, ਦੇਖ ਲਓ, ਵਧੀਆ ਗੱਲ ਆ ਫਿਰ।
ਹਾਂ, ਰੋਜ਼ ਬਣਾਈ ਜਾਂਦੀ ਇਹ ਪ੍ਰਧਾਨ।
ਨਹੀਂ ਠੀਕ ਆ, ਜੇ ਜੇ ਪਸੰਦ ਹੋਵੇ ਭਾਈ ਫੇਰ ਬਣ ਜਾਂਦੇ ਆ, ਕਈ ਇਹੋ ਜਿਹੀ ਗੱਲ ਨਹੀਂ, ਠੀਕ ਨੀ।
ਜਾਣ ਕੇ ਕਹਿਦੀ ਆ। ਨਾ ਤੁਸੀਂ ਹੱਲ ਦੱਸੋ।
ਹਾਂ।
ਜੇ ਮੈਂ ਮੰਨ ਗਈ ਵੀ ਤੁਸੀਂ ਬਿਜ਼ੀ ਰਹਿੰਦੇ ਹੋ, ਠੀਕ ਆ ਗੱਲ, ਮੈਨੂੰ ਪਤਾ ਹੈ ਵੀ ਤੁਸੀਂ ਬਿਜ਼ੀ ਰਹਿੰਦੇ ਹੋ, ਪਰ ਗੱਲ ਇੱਕ ਗੱਲ ਸੁਣ ਲਓ, ਕਿਸੇ ਨੂੰ ਕਹਿ ਵੀ ਸਕਦੇ ਆ ਵੀ ਯਾਰ ਲੈ ਵੀ ਮੈਂ ਤੈਨੂੰ ਸੌ ਦੋ ਸੌ ਰੁਪਇਆ ਦੇ ਦੂੰਗਾ, ਮੇਰਾ ਇੰਨਾ ਕੁ ਕੰਮ ਕਰਾ।
ਕਾਹਦਾ ਹੱਲ ਦੱਸਾਂ? ਹੂੰ। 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 ਹੂੰ।
ਕਿਆ ਹੁੰਦਾ?
ਉਹ ਕਰਾ ਤਾਂ ਲਉਂਗੇ ਹੁਣ।
ਹਾਂ ਹੁਣ
ਅੱਜ ਸਾਰੀ ਦਿਹਾੜੀ ਨੀ ਟਾਈਮ ਲੱਗਿਆ ਮੇਰਾ।
ਮੈਂ ਮੰਨਦੀ ਆ ਤੁਸੀਂ, ਮੈਂ ਅੱਜ ਦੀ ਨਹੀਂ ਗੱਲ, ਅੱਗੇ ਵੀ ਤੁਸੀਂ ਬਿਜ਼ੀ ਰਹਿੰਦੇ ਹੋ।
ਜੇ ਇਸ ਟਾਈਮ ਵੀ ਟਰਾਲੀ ਖੜੀ ਕਰ ਦਵੇਂ, ਉਹਨਾਂ ਨੇ ਆਪੇ ਲੱਦ ਦੇਣੀ।
ਬਾਈ ਟਰੈਕਟਰ ਵਾਲਾ ਜਿਹਦੇ ਕੋਲ ਟੈਂਡਰ ਆ ਉਹਨੂੰ ਕਹੋ, ਮੈਨੂੰ ਨਾ ਕਹੋ। ਮੇਰੇ ਕੋਲ ਤਾਂ ਗੱਡ ਮੇਰੇ ਕੋਲ ਤਾਂ ਗੱਡੀ।
ਟੈਂਡਰ ਆਈ ਜਾਂਦਾ, ਮੇਰੇ ਕੋਲ ਟਾਈਮ ਨਹੀਂ, ਕਿਹਨੂੰ ਕਹੀਏ ਹੁਣ?
ਜੇ ਉਹਨਾਂ ਨੇ ਕਹਿ ਮੇਰੇ ਕੋਲ ਤਾਂ ਖੇਤੀਬਾੜੀ ਦਾ ਕੰਮ ਆ ਫੇਰ?
ਫਿਰ ਖੇਤੀਬਾੜੀ, ਟਰੈਕਟਰ ਟਰੈਕਟਰ ਹਾਂ।
ਲੈ ਅੱਛਾ, ਵੈਰੀ ਗੁੱਡ ਤੁਹਾਡੇ।
ਹਾਂ, ਟਰੈਂਡ ਉਹੀ ਕਰੂਗਾ ਫਿਰ ਸਾਰਾ ਕੁਝ।
ਹੋਰ ਕਿਆ, ਟਰੈਕਟਰ।
ਮੈਂ ਤਾਂ ਹੀ ਭਾਜੀ ਨੂੰ ਪਹਿਲਾਂ ਜ਼ੋਰ ਪਾਈਗੀ, ਮੈਨੂੰ ਮਾੜਾ ਜਿਹਾ ਟਰੈਕਟਰ ਪਰ ਹੱਥ ਮਰਾ ਦਿਓ, ਮੈਨੂੰ ਹੱਥ ਮਰਾ ਦਿਓ।
ਹਾਂ।
ਮੈਂ ਹੀ ਖੜਾ ਕਰਿਆ ਜਾਂਦੀ।
ਹਾਂ। ਅੱਛਾ।
ਮੈਂ ਤਾਂ ਮੰਮੀ ਨੇ ਜਾ ਕੇ ਖੜਾ ਕਰਿਆ ਹੋਣਾ ਤਾਂ ਇਹਨਾਂ ਨੇ ਕਰਨਾ ਵੀ ਲੋ ਭਾਜੀ ਮਾੜਾ ਜਿਹਾ ਭਰ ਦਿਓ ਬਾਪੂ ਜੀ,
ਹੋਰ
ਹੂੰ।
ਅਸੀਂ ਆ ਗਏ ਫਿਰ।
ਅੱਛਾ।
ਪਾਪਾ ਜੀ ਨੇ ਕੁਛ ਕਹਿੰਦੇ ਹੈਗੇ ਵੀ ਮਤ ਲੱਕੜੀਆਂ ਚਾਹੀਦੀਆਂ, ਤੁਸੀਂ ਤਾਂ ਕਹਿ ਦੋ ਕੁਛ ਵੀ ਲੱਕੜੀਆਂ ਚਾਹੀਦੀਆਂ ਭਾਈ, ਅੰਦਰ ਗਰਮੀ ਚ ਮਰਨੀ ਆ।
ਹਾਂ, ਲਿਆਓ ਭਾਈ, ਆਏ ਰੋਟੀ ਨਹੀਂ ਪੱਕਦੀ। ਲੱਕੜੀ ਲੱਗ
ਲੱਕੜੀਆਂ ਪਾਪਾ ਜੀ ਹੁਣ ਟਾਈਮ ਲੱਗੂਗਾ ਤਾਂ ਹੀ ਟਰੈਕਟਰ ਖੜਾਊਂਗਾ ਲਿਜਾ ਕੇ ਮੈਂ।
ਫਿਰ ਪਾਪਾ ਜੀ ਆਏ ਕਰੀਏ ਆਪਾਂ।
ਟਾਈਮ ਕੱਢੋ ਨਾ, ਆਏ ਤਾਂ ਨਿਕਲਣਾ ਨਹੀਂ ਟਾਈਮ।
ਫਿਰ ਮੰਮੀ ਇੱਕ ਕੰਮ ਕਰਦੇ, ਮੇਰੀ ਗੱਲ ਸੁਣੋ, ਚੱਲ ਇਹ ਆਪਣੀ ਜਗ੍ਹਾ ਠੀਕ ਆ, ਟਾਈਮ ਲੱਗੂਗਾ, ਆਪਾਂ ਵੀ ਕਹਿੰਦੇ ਜੇ ਲੱਕੜੀਆਂ ਹੋਊਗੀ ਪ੍ਰਸ਼ਾਦਾ ਮਿਲ ਜੂਗਾ, ਗੱਲ
ਹੂੰ।
ਉਹੀ ਤਾਂ ਕਹਿੰਦੇ ਆ, ਉਹੀ ਤਾਂ ਹੈ
ਖਤਮ, ਬਸ ਬਸ
ਲੈ। ਅੱਛਾ।
ਗੱਲ, ਉਹੀ ਹੈ ਨਾ, ਮੁੱਦਾ ਉੱਥੇ ਹੀ ਆ ਜਾਣਾ।
ਹੂੰ।
ਬਸ।
ਨਹੀਂ ਚੱਲ ਭਈਆ ਮੰਗੋ, ਚੱਲ ਚੌਲ, ਚੱਲ ਚੌਲ ਖਾਈ ਜਾਓ ਚੌਲ, ਸਵੇਰ ਨੂੰ ਚੌਲ, ਸ਼ਾਮ ਨੂੰ ਚੌਲ, ਦੁਪਹਿਰੇ ਨੂੰ ਚੌਲ।
ਆਪਾਂ ਚੌਲ ਵੀ ਨਹੀਂ ਬਣਾਉਣੇ, ਅਸੀਂ ਕਹਿਣਾ
ਹੂੰ।
ਆਹ ਤਾਂ ਗੈਸ।
ਲੱਕੜੀਆਂ ਹੀ ਨਹੀਂ ਤੀਆਂ ਹੈਗੀਆਂ, ਗੈਸ ਵੀ ਖਤਮ ਹੋ ਗਿਆ,
ਹਾਂ,
ਹੂੰ।
ਚੁੱਲ੍ਹਾ ਬਾਲਣਾ ਤਾਂ ਬਾਈ ਚੁੱਲ੍ਹੇ ਪਰ ਚੌਲ ਧਰ ਹੋਣੇ ਤੇ ਇਸ ਕਰਕੇ ਹੁਣ ਹੈ ਨਹੀਂ,
ਹੋਰ
ਇਹਨੂੰ ਪੈਸੇ ਵੀ ਖਤਮ ਹੋ ਜਾਣਾ।
ਹੂੰ।
ਗੈਸ ਵੀ ਖਤਮ ਹੋਣੇ ਵਾਲਾ ਏ।
ਹਾਂ, ਹੋਣੇ ਵਾਲਾ।
ਜਿੰਦੇ ਨੂੰ।
ਹੋਣੇ ਵਾਲਾ ਹੀ ਆ।
ਹਾਂ।
ਉਹ ਵੀ ਇਹ ਨਹੀਂ ਪਤਾ ਵੀ ਹੁਣ ਹੋ ਜਵੇ, ਘੜੀ ਨੂੰ ਹੋ ਜਵੇ, ਘੰਟੇ ਨੂੰ ਹੋ ਜਵੇ, ਕੁਛ ਨਹੀਂ ਪਤਾ ਉਹਦਾ।
ਅੱਛਾ।
ਹਾਂ
ਜਨਰੇਟਰ 'ਚ ਉਹ ਨਹੀਂ ਤੁਹਾਡੇ ਡੀਜ਼ਲ ਪਾਇਆ ਵਾ, ਠੀਕ ਆ?
ਹੂੰ।
ਬੰਦਾ ਰਾਤ ਨੂੰ ਲਾਈਟ ਭੱਜ ਜਾਵੇ, ਜਨਰੇਟਰ
ਹਾਂ
ਉਹ ਟਰੈਕਟਰ ਦੀ ਟਰੈਕਟਰ ਦੀ ਟੈਂਕੀ ਫੁੱਲ ਕਰਾਈ ਕੱਲ, ਉਹਦੇ ਚੋਂ ਕੱਢ ਲੂੰਗੇ, ਕੋਈ ਚੱਕਰ।
ਸਟਾਰਟ ਕਰਕੇ ਆਪਣੀ ਬੈਟਰੀ ਚਾਰਜ ਕਰ ਲਵੇ। ਬਸ ਲੈ ਦੇਖਿਆ, ਉਹ ਦੂਸਰੇ ਪਾਸੇ ਨੂੰ ਚੱਲੀ ਜਾਣਾ ਕੰਮ ਵੀ ਉੱਥੇ ਤੇ ਐਂ ਕਰ ਲੂੰਗੇ, ਇੱਥੇ ਤੇ ਐਂ ਕਰ ਲੂੰਗੇ।
ਹਾਂ, ਹੋਰ ਮੁੱਦਾ ਉੱਥੇ ਹੀ ਕਰੀ ਜਾਣੇ ਨੇ ਗੱਲ, ਗੋਲ ਮੋਲ ਗੋਲ ਮੋਲ ਕਰਕੇ ਨਾ ਉੱਥੇ ਹੀ ਲੈ ਆਉਣੀ।
ਹੋਰ।
ਮੈਂ ਤਾਂ ਫੇਰ ਵੀ ਤੁਹਾਡੇ ਹੱਕ 'ਚ।
ਉਹ ਲੈ, ਡੀਜ਼ਲ ਚਾਹੀਦਾ, ਡੀਜ਼ਲ ਹੈਗਾ, ਗੱਲ ਖਤਮ ਆ।
ਮੇਰੇ ਭਾਜੀ ਨੇ ਕਿੰਨੀ ਮਿਹਨਤ ਤੇ ਸ਼ਿੱਦਤ ਨਾਲ ਇਹਦੇ ਵਿੱਚ ਡੀਜ਼ਲ ਪਵਾਇਆ ਪਾਇਆ।
ਕਹਿੰਦੇ ਡੁੱਬੀ ਡੁੱਬੀ ਤਾਂ ਤਾਂ ਜੇ
ਓਹੋ।
ਹਾਂ,
ਕਹਿੰਦੇ ਸਾਹ ਨਾ ਆਇਆ।
ਨਹੀਂ ਪਾਪਾ ਜੀ, ਫੇਰ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ, ਇਹਨਾਂ ਨੂੰ ਤਾਂ ਡੀਜ਼ਲ ਚਾਹੀਦਾ, ਸਾਹ ਹੀ ਚਾਹੀਦਾ, ਸਾਹ ਹੈਗਾ ਏ।
ਹਾਂ ਨਾ ਇਨਵਰਟਰ ਤੇ ਬਾਅਦ ਚੱਲ ਜੂਗਾ, ਚੱਲ ਠੀਕ ਹੈ, ਤੇਲ ਪਾ ਲੂੰਗੇ। ਫਿਰ ਹੁਣ ਰੋਟੀ ਦਾ ਦੱਸ ਹੱਲ ਹੁਣ।
ਹਾਂ
ਆ ਆਏ ਕਰੋ ਫਿਰ, ਮੇਰੀ ਗੱਲ ਤਾਂ ਸੁਣੋ, ਜਾ ਕੇ ਮੜੀ ਜੀ ਸਾਈਡ ਪਰ ਤੇ ਚੱਕ ਲਿਆਓ, ਚੁਗ ਲਿਆਓ ਲੱਕੜੀਆਂ ਲੁਕੜੀਆਂ ਜੇ ਕਿਤੇ ਦਿਖਦੀਆਂ।
ਹਾਂ ਹਾਂ। ਅੱਛਾ, ਹੁਣ ਮੈਂ ਲੱਕੜੀਆਂ ਚੁਗਣ ਜਾਵਾਂ?
ਹੋਰ ਕਿਆ ਫਿਰ,
ਮੈਂ ਪੁੱਛ ਲਿਆ, ਮੇਰੀ ਗੱਲ ਸੁਣੋ, ਮੰਮੀ ਨੂੰ ਪੁੱਛੋ, ਮੈਂ ਕਿਹਾ ਤਾਂ ਮੰਮੀ ਨੂੰ, ਮੈਂ ਕਿਹਾ ਆਪਾਂ ਹੀ ਕਿਤੇ ਮੜੇ ਜਿਹੇ ਨਾਲੇ ਘੁੰਮੇ ਉਹਨੇ ਗੇੜਾ ਮਾਰਿਆ ਉਹਦੇ ਦਿਨ ਸੋਹਣਾ ਵੀ ਕਿਤੇ ਲੱਕੜੀਆਂ ਜੇ ਆਪਾਂ ਨੂੰ ਦਿਖ ਜਾਂਦੀ।
ਹਾਂ।
ਮੰਮੀ ਕਹਿੰਦੀ ਮੜੇ ਜੇ ਪਤਾ ਤਾਂ ਲੱਗੇ ਕਿੱਥੇ ਪਈਆਂ, ਚੱਕ ਲਿਆਉਣੀਆਂ ਥੋੜੀ ਜਿਹੀ ਜਾ ਕੇ।
ਅੱਛਾ, ਉਹ
ਆਪਣੇ ਹੈ ਹੀ ਨਹੀਂ ਉਰੇ ਹੁਣ।
ਆਪਣੇ ਹੈ ਨਹੀਂ ਨਾ।
ਆਪਣੇ ਹੁਣ ਹੈ ਨਹੀਂ, ਆਪਣੇ ਹੁਣ ਪਪੂਲਰ ਛੰਗਾਇਆਂ ਨੂੰ ਦੇਰ ਹੋ ਗਈ ਤੇ ਕਰਦੇ ਆ ਹੁਣ ਫਿਰ ਮੈਂ ਦੇਖਦਾ ਕੱਲ੍ਹ ਨੂੰ, ਮੈਨੂੰ ਇਹ ਟਾਈਮ ਕੱਢਣਾ ਪੈਣਾ, ਇਹ ਨਹੀਂ ਗੱਲ ਬਣਨੀ।
ਪਪੂਲਰ ਗਾਹਾਂ ਨੂੰ ਸੰਗਾ ਲਓ ਭਾਈ ਆਪਣਾ, ਨਾਲੇ ਹੋ ਜੂਗੇ।
ਉਧਰ ਨਾਲੇ ਪਰਲੇ ਖੇਤ ਮਾ ਆਪਣੇ ਮਾ ਡੰਡੇ ਸੁੱਕੇ ਖੜੇ ਆ ਫੁੱਲ ਉੱਥੇ, ਉਹ ਵੀ ਵੱਢ ਲਿਓ, ਪੱਟ ਲਿਓ, ਸਾਰੇ ਸੁੱਕ
ਹਾਂ, ਕਰਦੇ ਆ ਕਰਦੇ ਆ ਜੀ, ਉਹ ਵੀ ਫਿਰ
ਦੇਖੋ ਪਤਾ ਹੈ ਮੈਨੂੰ ਤੁਸੀਂ ਬਿਜ਼ੀ ਰਹੋ, ਅਸੀਂ
ਜਾਣੇ ਉਹ। ਪਾਣੀ ਲਾਉਣਾ।
ਕਰਦੇ ਆ ਜੀ ਸਿਸਟਮ।
ਮੈਂ ਅਸੀਂ ਉਹ ਨਹੀਂ ਕਹਿੰਦੇ ਵੀ ਤੁਸੀਂ ਵਿਹਲੇ ਆ, ਠੀਕ ਹੈ, ਤੁਸੀਂ ਵੀ ਬਿਜ਼ੀ ਰਹਿੰਦੇ ਹੋ, ਠੀਕ ਹੈ, ਦੁੱਧ ਪਾ ਕੇ ਆਉਂਦੇ ਆ, ਥੱਕ ਜਾਂਦੇ ਆ, ਪਰ ਮੈਂ ਇਹ ਗੱਲ ਕਹਿਣਾ ਚਾਹੁੰਦੀ ਕਿਸੇ ਦੀ ਡਿਊਟੀ ਲਾ ਦਿਓ ਯਾਰ, ਆਹ ਗੱਲ ਕਹਿਣਾ ਚਾਹੁੰਦੀ ਆ।
ਹੂੰ। ਉਹ ਕਰਦੇ ਆ ਹੁਣ, ਜਾਂ ਮੈਂ ਕਹਿ ਤਾ ਤੈਨੂੰ ਕੱਲ੍ਹ ਨੂੰ ਫੇਰ ਕਢਾ ਦੇਣਾ ਮੈਂ ਟਰੈਕਟਰ ਨੂੰ, ਬੱਲੀ ਨੂੰ ਕਹਿ ਦੇਣਾ ਵੀ ਲੱਦ ਦੇ ਆ।
ਕੱਲ੍ਹ ਨੂੰ ਕਿੰਨੀ ਤਰੀਕ ਆ ਮੜੀ ਜੀ ਲਿਖਿਓ।
ਉੱਨੀ
ਤਰੀਕ ਲਿਖ ਲਾ,
ਰੋਜ਼ ਕੱਲ੍ਹ ਨੂੰ ਕੱਲ੍ਹ ਨੂੰ ਹੋਈ
ਨਹੀਂ, ਕੱਲ੍ਹ ਨੂੰ ਵੀਹ
ਹਾਂ, ਤਰੀਕ
ਜਾਣੀ ਹੈ ਤੇ ਤਰੀਕ ਕਿੰਨੀ
ਆ, ਕੱਲ੍ਹ ਨੂੰ ਵੀਹ ਆ।
ਦੇ ਕਿੰਨੀ ਹੈ?
ਆ?
ਵੀਹ ਤਰੀਕ ਆ।
ਕੱਲ੍ਹ ਨੂੰ ਵੀਹ ਤਰੀਕ ਆ।
ਹਾਂ,
ਲਿਖ ਲਵਾਂ ਕਾਪੀ ਫਿਰ?
ਲਿਖ ਲਾ ਕਾਪੀ ਪਰ ਕਿਆ ਲਿਖਣੀ ਆ, ਵੀਡੀਓ ਵੀਡੀਓ ਰਿਕਾਰਡ ਹੋਏਗੀ ਆ ਵੀ।
ਨਾ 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 ਖੜ ਜਾਓ। ਵੀਹ ਤਰੀਕ ਨੂੰ ਲੱਕੜੀਆਂ ਘਰ ਚਾਹੀਦੀਆਂ,
ਹਾਂ। ਅੱਛਾ, ਜੇ ਨਾ ਆਈਆਂ?
ਨਾ ਹੀ ਫਿਰ ਰੋਟੀ ਬੰਦ।
ਬਸ ਖਤਮ ਕਹਾਣੀ।
ਅੱਛਾ
ਇਹ ਖਾਣਾ ਦਾਣਾ ਲਿਆਓ, ਹੋਟਲ ਦੇ ਖਾਓ।
ਅੱਛਾ।
ਹੋਰ ਬਾਬਾ ਮੱਲ ਕਹਿੰਦੇ ਪੱਕੀਆਂ ਪਕਾਈਆਂ ਕੱਲ।
ਬਾਈ ਮੈਂ ਤਾਂ ਦੁੱਧ ਪਾ ਕੇ ਆਂਦੇ ਮੈਨੇ ਖਾਇਆ ਹੀ ਕਰਨੀ ਇੱਥੇ ਆ
ਤੂੰ ਤਾਂ ਖਾਇਆ ਨੀ,
ਆ ਦੇਖ ਲਓ,
ਹਾਂ, ਕਹਿੰਦੀ ਬਾਬਾ
ਤੂੰ
ਮੇਰੀ ਗੱਲ
ਚੱਲ।
ਖਾਇਆ ਨੀ, ਤੈਨੂੰ ਵੀ ਲੈ ਕੇ ਉੱਥੇ ਨੂੰ ਜਾਣਾ ਫਿਰ ਸਾਰੇ ਟੱਬਰ ਨੇ ਬੈਠ ਕੇ।
ਹਾਂ
ਆ ਕੇ ਕਹਦੇ ਕਰਨਾ, ਰਹਿਣ ਦੇ ਮੈਨੂੰ ਭੁੱਖੇ ਨਹੀਂ, ਮੈਂ ਨਹੀਂ ਖਾਣੀ, ਨਾ ਪਕਾਓ, ਮੈਂ ਨਹੀਂ ਖਾਣੀ।
ਅੱਛਾ, ਬਾਕੀ ਸਾਰਾ ਟੱਬਰ ਭੁੱਖਾ ਫਿਰਦਾ, ਰਵਿੰਦਰ ਸਿੰਘ ਰੱਜ ਕੇ ਆਊ ਖਾ ਕੇ।
ਨਾ ਐ ਤਾਂ ਕਹਦੇ ਕਰਨਾ
Very good.
ਹਾਂ,
ਨਾ, ਅਸੀਂ ਵੀ ਨੀ ਖਾਣ ਦੇਣਾ ਫਿਰ ਇਹਨੂੰ ਚੱਕ ਗੱਡੀ ਨੂੰ
ਭੁੱਖੇ ਭੁੱਖੇ ਰਹਿਣੇ ਵਾਲੇ ਤਾਂ ਤੁਸੀਂ ਵੀ ਨਹੀਂ ਆ। ਹਾਂ, ਇੱਥੇ ਮੈਨੂੰ ਇਹ ਕਹਿਣਾ ਲਿਆ ਭਾਈ ਗੈਸ ਮੁੱਕ ਗਿਆ
ਚਾਚੂ ਨੇ ਵੀ।
ਫਿਰ
ਸਿਲੰਡਰ, ਅਸੀਂ ਗੈਸ 'ਤੇ ਪਕਾ ਲੀਆਂ।
ਹਮ ਸਿਲੰਡਰ ਲਿਆ, ਉਹੀ ਤਾਂ ਹੈ ਫਿਰ, ਗੱਲ ਤਾਂ ਉਹੀ ਹੈ ਨਾ।
ਹੋਰ ਕਿਆ। ਹੂੰ।
ਮੈਂ ਲਿਆਵਾਂ ਫਿਰ ਆਟਾ।
ਆਰਡਰ ਕਰ ਲਏ ਕਰਨੇ ਅਸੀਂ,
ਹਾਂ,
ਲੈ ਆਓ ਜਾਓ।
ਲਿਆਓ ਤਾਂ
ਤੁਸੀਂ ਜਾਇਓ ਪਾਪਾ ਜੀ, ਜਾਇਓ, ਰੋਪੜ ਜਾਣਾ ਅਸੀਂ, ਫਿਰ ਆਰਡਰ ਕਰ
ਜਾਇਓ ਤੁਸੀਂ।
ਵੀਡੀਓ ਬਣਾਓ ਤੁਸੀਂ।
ਲਏ ਕਰਨਾ, ਹੋਰ ਕੀ ਕਰਨਾ ਫਿਰ, ਜਾਇਓ ਤੁਸੀਂ।
ਹੂੰ।
ਉਹੀ ਤਾਂ ਕਹਿੰਦੇ ਅਸੀਂ ਗੱਡੀ 'ਚ ਬਹਿ ਜੇ ਕਹਿੰਦਾ ਚੱਲ ਭਾਈ ਹੋਟਲ ਪਰ,
ਚਲੋ ਰਵਿੰਦਰ, ਹੋਰ ਕੀ।
ਆਹਾਂ, ਬੱਲੇ।
ਢਾਬੇ ਪਰ ਚੱਲ, ਖੜਾ ਲਿਆ।
ਹਾਂ
ਹਲੇ ਤਾਂ ਅਸੀਂ ਦੋਹੇ ਆ, ਜਦ ਤੀਸਰੀ ਦੀਦੀ ਰਲ ਗਈ ਫੇਰ ਦੇਖਿਓ ਤੁਸੀਂ,
ਹਾਂ,
ਹਾਂ।
ਹਲੇ ਤੁਸੀਂ ਬਚੇ ਪਏ ਆ।
ਲੜਦਿਆਂ ਨੂੰ ਰਾਹ ਨਹੀਂ ਲੱਗੂ।
ਅੱਛਾ।
ਮੇਰੇ ਮੈਂ ਤਾਂ ਕਹਿ ਕਹਿ ਕੇ ਥੱਕ ਗਈ, ਮੇਰੇ ਤਾਂ ਸੁਣਦੇ ਹੀ ਨਹੀਂ, ਬਸ ਮੈਂ ਤਾਂ ਇੱਥੇ ਹੀ ਰਹਿ ਗਈ, ਐਵੇਂ ਕਹਿੰਦੀ ਹੁੰਦੀ ਬਸ ਫਿਰ।
ਆਹਾਂ। ਹੂੰ ਹੂੰ।
ਉਹ ਦੇਖ
ਹੋਰ
ਠੀਕ ਹੈ।
ਲੋ, ਕਰ ਲੋ ਇੰਤਜ਼ਾਮ ਯਾਰ, ਕਿੰਨਾ ਟਾਈਮ ਤਾਂ ਕਹਿੰਦੇ ਨੂੰ।
ਉਹ ਕਰਦੇ ਆ ਕਰਦੇ ਆ, ਕੱਲ ਨੂੰ ਕਰਦੇ ਆ ਲੱਕੜੀਆਂ ਦਾ, ਕੋਈ ਚੱਕਰ ਨਹੀਂ ਗਾ।
ਹਾਂ, ਇੱਕ ਤਾਂ ਗਰਮੀ ਬਹੁਤ ਆ,
ਪਾਥੀਆਂ ਹੈਗੀਆਂ, ਗੁਹਾਰਾ ਪਿਆ ਪਾਥੀਆਂ ਦਾ, ਲੱਕੜੀ ਇਹਦਾ ਪਾਥੀਆਂ ਦਾ, ਪਰ ਉਹ
ਹੂੰ ਹੂੰ
ਲੱਕੜੀਆਂ ਚਾਹੀਦੀਆਂ,
ਬਲਦੀਆਂ ਨਹੀਂ ਇੱਕਣਾ।
ਹੂੰ
ਕੱਲ ਲੱਕੜੀਆਂ ਤਾਂ ਚਾਹੀਦੀਆਂ।
ਲੱਕੜੀਆਂ ਜ਼ਰੂਰ ਚਾਹੀਦੀ, ਚਾਹੇ ਮੋਟੀ ਲੱਕੜੀ ਹੋਵੇ ਤਾਂ ਅੱਗ ਬਲਦੀ ਭਾਈ।
ਹੂੰ। ਚਲੋ ਕੱਲ ਨੂੰ ਕਰਦੇ ਆ ਹੀਲਾ ਲੱਕੜੀਆਂ ਦਾ। ਮੈਂ ਹੁਣ ਹੋਈ ਜਾਂਦਾ ਲੇਟ ਬਹੁਤ।
ਹਾਂ, ਤੁਸੀਂ ਜਾਓ ਫਟਾਫਟ ਦੁੱਧ ਪਾਉਣ ਜਾਓ।
ਮੈਂ ਅੱਜ ਸਵੇਰੇ ਭਾਈ ਦੁੱਧ ਪਾਣੀ ਹੋਇਆ ਤੇ ਇੱਧਰ ਦੁੱਧ ਹੁਣ ਫਰਿੱਜ ਚੋਂ ਫਿਰ ਕੱਢ ਲਿਆ, ਬਾਕੀ ਤਾਜ਼ਾ ਉੱਧਰ ਪਿਆ ਹਜੇ, ਇੱਕ ਮੈਂਸ ਰਹਿੰਦੀ ਚੋਣ ਹੋਣੇ ਨੂੰ। ਆਪਾਂ ਤਾਂ ਦੁੱਧ ਲੱਦੀਏ ਆਪਣਾ, ਆਹ ਖੜਾ ਆਪਣਾ ਘੋੜਾ, ਦੁੱਧ ਲੱਦ ਕੇ ਭਾਈ ਆਪਾਂ ਦੁੱਧ ਪਾ ਕੇ ਆਈਏ ਪਹਿਲਾਂ ਜਾ ਕੇ, ਮੇਨ ਕੰਮ ਹਨਾ। ਤੇ ਚਲੋ ਜੀ, ਫਿਰ ਮਿਲਦੇ ਕਿਸੇ ਅਗਲੇ ਬਲੌਗ 'ਚ। ਹੁਣ ਦੁੱਧ ਦਾ ਕੰਮ ਨਿਬੇੜੀਏ ਪਹਿਲਾਂ।